And we we definitely have a great time to be here.
Thank you very much. ਮੇਰਾ ਖਿਆਲ ਮੇਰੇ ਤੋਂ ਜ਼ਿਆਦਾ ਵਧੀਆ ਤਰੀਕੇ ਨਾਲ ਤੁਸੀਂ ਸਮਝ ਗਏ ਹੋਵੋਗੇ।
ਕਹਿੰਦੇ ਅੱਜ ਮੈਂ ਇੰਟਰਵਿਊ ਕਰਦਾ, ਹਰ ਵਾਰ ਤੁਸੀਂ ਇੰਟਰਵਿਊ ਕਰਦੇ ਹੋ। ਮੈਂ ਕਿਹਾ ਚਲੋ ਤੁਸੀਂ ਕਰ ਲਓ ਇੰਟਰਵਿਊ, ਔਰ ਇਹਨਾਂ ਨੇ ਆਪਣਾ ਕਾਰਡ ਮੇਰੇ ਗਲੇ ਦੇ ਵਿੱਚ ਪਾਤਾ ਔਰ ਆ ਮੇਰੇ ਤੋਂ ਮਾਈਕ ਫੜ ਲਿਆ। ਹੁਣ ਫਿਰ ਪੱਕਾ ਮਾਈਕ ਚਾਹੀਦਾ ਜਾਂ ਮਤਲਬ ਮੈਂ ਵਾਪਸ ਲੈ ਲਾਂ?
ਵੱਡਾ ਟਰੈਕਟਰ ਕਹਿੰਦੇ ਉਦੋਂ ਹੀ ਕੱਢਣਾ ਚਾਹੀਦਾ ਜਦੋਂ ਕੋਈ ਬਹੁਤਾ ਕਿਤੇ ਖੁੱਬੀ ਕੱਢਣੀ ਹੋਵੇ। ਸੋ ਅੱਜ ਗੋਰਿਆਂ ਵਾਲੀ ਖੁੱਬੀ ਕੱਢਣੀ ਸੀ, ਇਸ ਕਰਕੇ ਮੈਨੂੰ ਆਉਣਾ ਪੈ ਗਿਆ।
ਉਹ ਵੀ ਗਰੀਸ 'ਚ ਫਸਿਆ। ਤੁਹਾਨੂੰ ਹਰਿੰਦਰ ਭੁੱਲਰ ਦੀ ਇੰਟਰਵਿਊ ਕਿਵੇਂ ਲੱਗੀ ਜਰੂਰ ਦੱਸਣਾ। ਇਹ ਵੀ ਕਮੈਂਟ ਕਰਕੇ ਦੱਸਣਾ ਕਿ ਅੱਗੇ ਤੋਂ ਮੇਰੀ ਜਗ੍ਹਾ ਤੇ ਆਪਾਂ ਹਰਿੰਦਰ ਭੁੱਲਰ ਨੂੰ ਪੱਕਾ ਫਿੱਟ ਕਰ ਦਈਏ ਤਾਂ ਕਿਵੇਂ ਦਾ ਰਹੇਗਾ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਰੱਖਣਾ।
ਤੁਸੀਂ ਇਸ ਵੇਲੇ ਜਿਹੜਾ ਦ੍ਰਿਸ਼ ਦੇਖ ਚੁੱਕੇ ਹੋ ਜਾਂ ਦੇਖ ਰਹੇ ਹੋ, ਉਹ ਹੈ ਬਸੰਤ ਮੇਲਾ ਦੋ ਹਜ਼ਾਰ ਚੌਵੀ। ਪਹਿਲੀ ਵਾਰੀ ਸ- ਅ, ਪੰਜਾਬ ਸਰਕਾਰ ਇਹ ਮੇਲਾ ਕਰਾਉਣ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਿੰਦਰ ਭੁੱਲਰ, ਤੁਸੀਂ ਦੇਖ ਰਹੇ ਹੋ Awaaz A Punjab। ਅਕਸਰ ਤੁਸੀਂ Awaaz A Punjab ਤੇ ਸੁੱਖ ਨੂੰ ਐਂਕਰਿੰਗ ਕਰਦੇ ਦੇਖਦੇ ਹੋਵੋਗੇ, ਪਰ ਅੱਜ Awaaz A Punjab ਦਾ ਪ੍ਰਤੀਨਿਧ ਨਹੀਂ, ਪਰ Awaaz A Punjab ਦੇ ਇੱਕ ਰਿਪਰੈਜ਼ੈਂਟੇਟਿਵ ਦੇ ਤੌਰ ਤੇ ਮੈਂ ਗੱਲਬਾਤ ਕਰਨੀ ਹੈ ਮਿਸਟਰ ਕੋਸਟਾ ਦੇ ਨਾਲ। ਤੁਸੀਂ ਇਸ ਵੇਲੇ ਜਿਹੜਾ ਦ੍ਰਿਸ਼ ਦੇਖ ਚੁੱਕੇ ਹੋ ਜਾਂ ਦੇਖ ਰਹੇ ਹੋ, ਉਹ ਹੈ ਬਸੰਤ ਮੇਲਾ ਦੋ ਹਜ਼ਾਰ ਚੌਵੀ। ਪਹਿਲੀ ਵਾਰੀ ਸ- ਅ, ਪੰਜਾਬ ਸਰਕਾਰ ਇਹ ਮੇਲਾ ਕਰਾਉਣ ਜਾ ਰਹੀ ਹੈ। ਫਿਰੋਜ਼ਪੁਰ ਦਾ ਬਸੰਤ ਵੈਸੇ ਹੀ ਪੂਰੀ ਦੁਨੀਆ 'ਚ ਪ੍ਰਸਿੱਧ ਹੈ। ਇਸ ਪ੍ਰਸਿੱਧੀ ਨੂੰ ਹੋਰ ਵੀ ਮਾਨਤਾ ਦਿੱਤੀ ਆ ਪੰਜਾਬ ਸਰਕਾਰ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਵੀ ਫਿਰੋਜ਼ਪੁਰ ਨੂੰ ਐਡਾ ਮਾਨ ਸਤਿਕਾਰ ਦਿੱਤਾ। ਉਸ ਤੋਂ ਬਾਅਦ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਵਰਲਡ ਰਿਕਾਰਡ ਹੋਲਡਰ ਜਿਹੜੇ ਕਾਈਟ ਫਲਾਈਂਗ ਦੇ ਵਿੱਚ ਮਿਸਟਰ ਕੋਸਟਾ ਫਰੋਮ ਯੂਨਾਨ, ਜੇ ਆਪਾਂ ਪੰਜਾਬੀ 'ਚ ਕਹੀਏ ਯੂਨਾਨ, ਜੇ ਇੰਗਲਿਸ਼ ਕਹੀਏ ਗ੍ਰੀਸ, ਤਾਂ ਉੱਥੋਂ ਸਾਡੇ ਅ, ਕੋਲੇ ਪਹੁੰਚੇ ਨੇ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ। Hello mister, welcome Mister Costa on Awaaz A Punjab.
Thank you, thank you very much. I'm very, very happy to be here. Uh, first of all, I want to thank Punjab government for inviting me. Uh, for me, it's a great honor and great pleasure to be here to share with you what I do. And I actually fly stunt kites, which are two-line controllable kites. I can do maneuvers, uh, I can do freestyle tricks in the air, and of course we can fly team flying. So there are plenty, plenty of uh, things what you can do with uh, stunt kites, and it's amazing to be here and to uh, see all these uh, patangs flying in the air and the amazing competition. The atmosphere is amazing. Uh, everybody is so happy, and we, we definitely have a great time to be here.
Thank you very much. ਮੇਰਾ ਖਿਆਲ ਮੇਰੇ ਤੋਂ ਜ਼ਿਆਦਾ ਵਧੀਆ ਤਰੀਕੇ ਨਾਲ ਤੁਸੀਂ ਸਮਝ ਗਏ ਹੋਵੋਗੇ, ਫਿਰ ਵੀ ਥੋੜੀ ਮੈਂ ਤੁਹਾਨੂੰ ਪੰਜਾਬੀ 'ਚ ਤਰਜਮਾ ਕਰਦਾ। ਮਿਸਟਰ ਕੋਸਟਾ ਕਹਿ ਰਹੇ ਕਿ ਮੈਂ ਐਕਚੁਅਲੀ ਜਿਹੜੀ ਮੁਹਾਰਤ ਹੈ ਇਹਨਾਂ ਦੀ ਸਟੰਟ ਫਲਾਈਂਗ ਜਿਹੜੇ ਕਾਈਟ ਨੇ ਉਹਨਾਂ ਦੇ ਵਿੱਚ ਆ। ਤੁਸੀਂ ਦੇਖਿਆ ਹੋਵੇਗਾ ਵੀਡੀਓ, ਤੁਸੀਂ ਦੇਖ ਵੀ ਰਹੇ ਹੋਗੇ, ਸ਼ਾਇਦ ਤੁਹਾਡਾ ਵਿਜ਼ੂਅਲ ਤੇ ਤੁਹਾਨੂੰ ਦਿਖ ਰਿਹਾ ਹੋਵੇ। ਟੂ ਲਾਈਨ ਫਲਾਈਟ, ਯਾਨੀ ਕਿ ਦੋ ਡੋਰਾਂ ਵਾਲੇ ਅਹ, ਪਤੰਗ ਨਾਲ, ਇਹ ਦੋ ਦੋ ਡੋਰਾਂ ਨਾਲ ਪਤੰਗ ਨੂੰ ਉਡਾਉਂਦੇ ਨੇ। ਇਹ ਪਤੰਗ ਵੀ ਇਹਨਾਂ ਨੇ ਸਪੈਸ਼ਲੀ ਖੁਦ ਹੀ ਡਿਜ਼ਾਈਨ ਕੀਤਾ ਹੋਇਆ। ਇਹਦੇ ਵਿੱਚ ਕਾਰਬਨ ਦੀਆਂ ਸਟਿਕਸ ਯੂਜ਼ ਕੀਤੀਆਂ ਹੋਈਆਂ, ਖੁਦ ਹੀ ਡਿਜ਼ਾਈਨ ਕਰਕੇ ਖੁਦ ਹੀ ਇਹਨੂੰ ਉਡ- ਉਡਾਉਂਦੇ ਨੇ। ਇਹਨੂੰ ਇਹ ਕਹਿੰਦੇ ਨੇ ਸਟੰਟ, ਸਟੰਟ ਕਰਦੇ ਨੇ ਇਹ ਕਾਈਟ ਦੇ ਨਾਲ।
This is your first ever visit to India?
Uh, second time in India, first time here in, uh, in Punjab, yeah.
Punjab.
And uh, yeah, it's amazing. It's amazing.
What's your uh, experience uh, about Punjab? This is your first visit to Punjab, and uh, tell me something about extraordinary what you feel here.
I will tell you, I like very much the food.
<laughs> Okay.
It's, it's my favorite food. <laughs> Yeah, yeah.
Okay. Anything uh, specially, spe- any specific food?
Uh, dal. Dal is my favorite for sure.
Dal.
Yeah.
Uh, dal. Mister Costa ਨੂੰ ਦਾਲ ਬਹੁਤ ਪਸੰਦ ਆਈ ਹੈ। ਮੇਰਾ ਖਿਆਲ ਵੀ ਅਜੇ ਦੋ ਤਿੰਨ ਦਿਨ ਇਹਨਾਂ ਨੇ ਹੋਰ ਇੱਥੇ, ਉਮੀਦ ਕਰਾਂਗੇ, ਕੋਸ਼ਿਸ਼ ਕਰਾਂਗੇ ਅਸੀਂ ਆਪਣੇ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਇਹਨਾਂ ਨੂੰ ਸਾਗ ਤੇ ਮੱਕੀ ਦੀ ਰੋਟੀ ਜ਼ਰੂਰ ਖਵਾਈਏ, ਕਿਉਂਕਿ ਸਾਡਾ ਜਿਹੜਾ ਇੱਥੋਂ ਦਾ ਫੂਡ ਹੈ, ਫੇਮਸ ਫੂਡ ਹੈ ਪੰਜਾਬੀ, ਸਰਸੋਂ ਦਾ ਸਾਗ, ਮੱਕੀ ਦੀ ਰੋਟੀ। Have you heard about saag and ਮੱਕੀ ਦੀ ਰੋਟੀ?
Uh, I like very much the roti. Yeah, yeah. <laughs> You know, uh, I'm vegan, and here it's very easy to find good vegan food.
Okay.
So it's a great, great pleasure to be here. Yeah.
Okay, thank you very much, Mister Costa. ਉਹਨਾਂ ਨੇ ਕਿਹਾ ਵੀ ਮੈਂ ਵੀਗਨ ਹਾਂ ਤੇ ਮੈਂ ਜਿਹੜਾ ਵੈਜੀਟੇਰੀਅਨ ਫੂਡ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ। ਇੱਥੇ ਵੀ ਅਸੀਂ ਇਹਨਾਂ ਨੂੰ ਦੇਖਿਆ, ਇਹਨਾਂ ਨੇ ਜ਼ਿਆਦਾ ਪਪੀਤਾ ਹੀ ਖਾਧਾ ਜਾਂ ਥੋੜੇ ਬਹੁਤ ਡਰਾਈ ਫਰੂਟ ਹੈ। ਸਾਡੇ ਵਾਂਗੂ ਇੱਥੇ ਮਤਲਬ ਇਹਨਾਂ ਨੇ ਫੂਡ ਜਿਹੜਾ ਵੈਜੀਟੇਰੀਅਨ ਐਂਡ ਸਿਲੈਕਟ ਕੀਤਾ ਐਂਡ ਇਹਨਾਂ ਨੂੰ ਬਹੁਤ ਪਸੰਦ ਆਇਆ ਇੱਥੋਂ ਦਾ ਫੂਡ ਵੀ, ਕਲਚਰ ਵੀ। ਉਮੀਦ ਕਰਦੇ ਹਾਂ ਕਿ ਅਗਲੀ ਵਾਰ ਫਿਰ ਇਹਨਾਂ ਨੂੰ ਆਪਾਂ ਇਨਵਾਈਟ ਕਰਾਂਗੇ, ਨੈਕਸਟ ਈਅਰ ਵੀ ਇਸ ਤਰ੍ਹਾਂ ਦਾ ਮੇਲਾ ਹੋਵੇਗਾ। Would you like to ever come second time at here?
Absolutely. Yeah. Yeah, yeah, for sure. It's a very uh, amazing experience for me to fly on this beautiful field on the grass. It's a super, super experience. Yeah.
Thank you, Costa. Have you any YouTube channel we can promote here?
Oh, thank you very much. Yes, I have a YouTube channel. It's Go Kiting G R. One word. Go Kiting G R. Thank you very much.
Okay, ਲਓ ਜੀ, ਇਹਨਾਂ ਦਾ YouTube channel ਵੀ ਅਸੀਂ ਥੱਲੇ ਰეკਮੈਂਡ ਵੀ ਕਰ ਰਹੇ ਹਾਂ, ਮੈਂਸ਼ਨ ਵੀ ਕਰਕੇ ਲਿਖ ਕੇ। ਇਹਨਾਂ ਦੇ YouTube channel ਨੂੰ ਸਬਸਕ੍ਰਾਈਬ ਕਰੋ ਜੇ ਤੁਸੀਂ ਕਾਈਟ ਲਵਰ ਹੋ, ਪਤੰਗ ਨੂੰ ਪਸੰਦ ਕਰਦੇ ਹੋ, ਪਤੰਗਬਾਜ਼ੀ ਨੂੰ ਪਸੰਦ ਕਰਦੇ ਹੋ। He is world champion and Firozpur ਲਈ ਬੜੀ ਖੁਸ਼ੀ ਦੀ ਗੱਲ ਆ ਵੀ ਵਰਲਡ ਚੈਂਪੀਅਨ ਸਾਡੇ ਨਾਲ ਆ, ਦੋ ਹਜ਼ਾਰ ਤੇਈ ਦੇ ਸਾਡੇ ਨਾਲ ਚੈਂਪੀਅਨ ਨੇ। Thank you very much, Mister Costa. Will see you soon.
Thank you.
Hope best of luck.
Thank you.
ਲਓ ਜੀ, ਆਵਾਜ਼ੇ ਪੰਜਾਬ ਦੇ ਨਾਲ।
ਤਾਂ ਤਾਂ ਇਹ ਮੇਰੇ ਦੋਸਤ ਹਰਿੰਦਰ ਭੁੱਲਰ ਹੈ, ਕਹਿੰਦੇ ਅੱਜ ਮੈਂ ਇੰਟਰਵਿਊ ਕਰਦਾ, ਹਰ ਵਾਰ ਤੁਸੀਂ ਇੰਟਰਵਿਊ ਕਰਦੇ ਹੋ। ਮੈਂ ਕਿਹਾ ਚਲੋ ਤੁਸੀਂ ਕਰ ਲਓ ਇੰਟਰਵਿਊ, ਔਰ ਇਹਨਾਂ ਨੇ ਆਪਣਾ ਕਾਰਡ ਮੇਰੇ ਗਲੇ ਦੇ ਵਿੱਚ ਪਾਤਾ ਔਰ ਆ ਮੇਰੇ ਤੋਂ ਮਾਈਕ ਫੜ ਲਿਆ। ਹੁਣ ਫਿਰ ਪੱਕਾ ਮਾਈਕ ਚਾਹੀਦਾ ਜਾਂ ਮਤਲਬ ਮੈਂ ਵਾਪਸ ਲੈ ਲਾਂ?
ਨਹੀਂ, ਮੈਂ ਹੰਗਾਮੀ ਹਾਲਤਾਂ ਚ ਆਉਣਾ। ਮੇਨ ਜਿਹੜਾ ਵੱਡਾ ਟਰੈਕਟਰ ਕਹਿੰਦੇ ਉਦੋਂ ਹੀ ਕੱਢਣਾ ਚਾਹੀਦਾ ਜਦੋਂ ਕੋਈ ਬਹੁਤਾ ਕਿਤੇ ਖੁੱਬੀ ਕੱਢਣੀ ਹੋਵੇ। ਸੋ ਅੱਜ ਗੋਰਿਆਂ ਵਾਲੀ ਖੁੱਬੀ ਕੱਢਣੀ ਸੀ, ਇਸ ਕਰਕੇ ਮੈਨੂੰ ਆਉਣਾ ਪੈ ਗਿਆ।
ਉਹ ਵੀ ਗਰੀਸ 'ਚ ਫਸਿਆ। ਗਰੀਸ 'ਚ ਤਾਂ ਵੈਸੇ ਹੀ ਬੜਾ ਤਿਲਕਦਾ ਹੁੰਦਾ, ਇਹਦਾ ਤਿਲਕਦਾ ਤਿਲਕਦਾ ਟਰੈਕਟਰ ਕੱਢਿਆ ਅੱਜ।
ਬਸ ਮੇਰੇ ਲਈ ਵੀ ਨਵਾਂ ਤਜਰਬਾ ਸੀ। ਮੈਂ ਵੀ ਪੰਜਾਬੀ 'ਚ ਬਹੁਤ ਗੱਲਾਂ ਬਾਤਾਂ ਕੀਤੀਆਂ, ਅੰਗਰੇਜ਼ੀ 'ਚ ਮੇਰਾ ਹੱਥ ਵੀ ਮ, ਮਿੱਤਰ ਪਿਆਰੋ ਤੰਗ ਜਿਹਾ ਹੀ ਹੈ। ਇਧਰੋਂ ਉਧਰੋਂ ਇਕੱਠੀ ਕਰਕੇ, ਜੋੜ ਤੋੜ ਕਰਕੇ ਮੈਂ ਤੁਹਾਨੂੰ ਗੱਲ ਸਮਝਾਤੀ ਹੈ ਮੋਟੀ ਮੋਟੀ।
ਬਸ ਹੁਣ ਲਾਸਟ ਤੇ ਮੈਂ ਇੱਕ ਗੱਲ ਕਹਿਣੀ ਚਾਹਣਾ, ਤੁਹਾਨੂੰ ਹਰਿੰਦਰ ਭੁੱਲਰ ਦੀ ਇੰਟਰਵਿਊ ਕਿਵੇਂ ਲੱਗੀ ਜਰੂਰ ਦੱਸਣਾ।
ਇਹ ਵੀ ਕਮੈਂਟ ਕਰਕੇ ਦੱਸਣਾ ਕਿ ਅੱਗੇ ਤੋਂ ਮੇਰੀ ਜਗ੍ਹਾ ਤੇ ਆਪਾਂ ਹਰਿੰਦਰ ਭੁੱਲਰ ਨੂੰ ਪੱਕਾ ਫਿੱਟ ਕਰ ਦਈਏ ਤਾਂ ਕਿਵੇਂ ਦਾ ਰਹੇਗਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰੱਖਣਾ। ਮਾਈਂਡ ਤਾਂ ਨਹੀਂ ਕਰਦੇ?
ਨਾ ਜੀ ਨਾ, ਬਿਲਕੁਲ, ਪਹਿਲਾਂ ਇਹੀ ਕੰਮ ਕਰਦੇ ਰਹੇ, ਬਟ ਉਹ ਕਹਿੰਦਾ ਨਾ, ਕਾਤੀਆ ਇਨ ਹਾਥੋਂ ਨੇ ਹਥਿਆਰ ਛੋੜੇ ਹੈ, ਚਲਾਨਾ ਨਹੀਂ ਭੂਲੇ।
ਬਿਲਕੁਲ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਹਰ ਇੱਕ ਵਿਅਕਤੀ ਤੱਕ ਪਹੁੰਚਾਉਣਾ ਔਰ ਦੱਸਣਾ, ਔਰ ਦਸ ਗਿਆਰਾਂ ਤਰੀਕ ਨੂੰ ਇੱਥੇ ਪਹੁੰਚ ਕੇ ਲੱਖ, ਦੋ ਲੱਖ ਔਰ ਹਜ਼ਾਰਾਂ ਦੇ ਇਨਾਮ ਜਿੱਤ ਕੇ ਆਪਣੇ ਘਰ ਨੂੰ ਵਾਪਸ ਜਾਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅੱਗੇ ਮੈਂ ਸੁਖਵਿੰਦਰ ਸਿੰਘ ਸੁੱਖ ਕਹਿੰਦਾ ਹੀ, ਹੁਣ ਹਰਿੰਦਰ ਭੁੱਲਰ ਵੀ ਕਹਾਂ।
ਮੈਂ ਮੈਂ ਹਰਿੰਦਰ ਭੁੱਲਰ, ਮੈਂ ਹਰਿੰਦਰ ਭੁੱਲਰ, ਧੰਨਵਾਦ।
ਮੈਂ ਸੁਖਵਿੰਦਰ ਸਿੰਘ ਸੁੱਖ ਔਰ ਮੇਰੇ ਨਾਲ ਧੰਨਵਾਦ।